ਹਾਂਜੀ, ਲਾਡਲੀਆਂ ਦੇ ਵਿੱਚ ਛੋਟੀ ਮੰਨੂ, ਨੰਨੀ ਮੰਨੂ ਨੇ ਸਭ ਦਾ ਆਪਣੀ ਐਕਟਿੰਗ ਦੇ ਨਾਲ ਦਿਲ ਜਿੱਤ ਲਿਆ ਹੈ, ਕਿਉਂਕਿ ਉਸ ਦੀ ਐਕਟਿੰਗ ਇੰਨੀ ਸੋਹਣੀ ਹੈ ਅਤੇ ਉਹਦੇ ਬੋਲ ਇੰਨੇ ਮਿੱਠੇ ਹਨ, ਤੁਤਲੇ ਜਿਹੇ ਬੋਲ ਸਾਰਿਆਂ ਦੇ ਦਿਲ ਨੂੰ ਮੋਹ ਲੈਂਦੇ ਹਨ ਅਤੇ ਸਾਰੇ ਜਿਹੜੇ ਹੋਰ ਵੀ ਮੈਂਬਰ ਹਨ ਟੀਮ ਦੇ, ਸਾਰੇ ਉਸ ਨੂੰ ਇੰਨਾ ਪਿਆਰ ਕਰਦੇ ਹਨ ਕਿ ਉਸ ਦੀਆਂ ਗੱਲਾਂ ਤੋਂ ਹੱਸਦੇ ਹਨ ਅਤੇ ਉਸ ਨੂੰ ਗਲ ਦੇ ਨਾਲ ਲਾ ਲੈਂਦੇ ਹਨ। ਸੋ ਉਸ ਦੀ ਐਕਟਿੰਗ ਨੇ ਸਾਰੇ ਚਾਹੁਣ ਵਾਲੇ ਸਾਰੇ ਸਬਸਕ੍ਰਾਈਬਰਾਂ ਦਾ ਦਿਲ ਜਿੱਤਿਆ ਹੋਇਆ ਹੈ ਅਤੇ ਕਹਿੰਦੇ ਹਨ ਕਿ ਜਲਦੀ ਜਲਦੀ ਐਪੀਸੋਡ ਪਾਇਆ ਕਰੋ। ਸੋ ਲਾਡਲੀਆਂ ਦੇ ਵਿੱਚ ਮੰਨੂ ਨੂੰ ਭਾਵੇਂ ਜਿੰਨਾ ਮਰਜ਼ੀ ਬੁਰਾ ਭਲਾ ਉਸਦੀ ਦਾਦੀ ਦੁਆਰਾ ਬੋਲਿਆ ਜਾਂਦਾ ਹੈ, ਪਰ ਫਿਰ ਵੀ ਉਹ ਹੱਸਣ ਵਾਲੀਆਂ ਗੱਲਾਂ ਹੀ ਕਰ ਦਿੰਦੀ ਹੈ ਅਤੇ ਉਹਦੀ ਐਕਟਿੰਗ ਇੰਨੀ ਸੋਹਣੀ ਹੈ ਕਿ ਸਾਰੇ ਮੁਰੀਦ ਹੋਏ ਪਏ ਆ ਉਹਦੀ ਐਕਟਿੰਗ ਦੇ। ਅਤੇ ਜਦੋਂ ਉਹ ਇਹ ਕਹਿੰਦੀ ਹੈ ਕਿ ਕਮਲੀ ਦੀਆਂ ਗੱਲਾਂ ਕਮਲੀ ਜਾਣੇ ਜਾਂ ਰੱਬ ਜਾਣੇ ਜਾਂ ਫਿਰ ਉਹਦੀ ਮਾਂ ਜਾਣੇ, ਤਾਂ ਇਹ ਸ਼ਬਦ ਇੰਨੇ ਦਿਲ ਨੂੰ ਖਿੱਚ ਪਾਉਂਦੇ ਹਨ ਕਿ ਸਾਰੇ ਜਣੇ ਉਸ ਉਸ ਦੀ ਐਕਟਿੰਗ ਨੂੰ, ਉਸ ਨੂੰ ਵੇਖਣਾ ਪਸੰਦ ਕਰ ਰਹੇ ਹਨ ਅਤੇ ਵਾਰ-ਵਾਰ ਰਿਪੀਟ ਕਰ ਕਰਕੇ ਐਪੀਸੋਡ ਵੇਖ ਰਹੇ ਹਨ। ਸੋ ਇਹ ਐਪੀਸੋਡ ਬਹੁਤ ਹੀ ਜ਼ਿਆਦਾ ਸੋਹਣੇ ਹੋਣ ਵਾਲੇ ਆ। ਲਾਡਲੀਆਂ ਸੀਰੀਜ਼ ਬਹੁਤ ਹੀ ਜ਼ਿਆਦਾ ਇੱਕ ਮਨ ਨੂੰ ਖਿੱਚਣ ਵਾਲੀ ਕਹਾਣੀ ਹੈ ਅਤੇ ਦਿਲ ਨੂੰ ਮੋਹਣ ਵਾਲੀ ਕਹਾਣੀ ਹੈ ਅਤੇ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਦਰਦ ਭਰਿਆ ਹੋਇਆ ਹੈ ਧੀਆਂ ਦੇ ਲਈ। ਜਿਹੜੇ ਧੀਆਂ ਨੂੰ ਮਾੜਾ ਸਮਝਦੇ ਹਨ, ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਸ਼ਿਕਸ਼ਾ ਦਿੱਤੀ ਗਈ ਹੈ। ਸੋ ਤੁਸੀਂ ਇਸ ਵਾਲੀ ਸੀਰੀਜ਼ ਨੂੰ ਵੱਧ ਤੋਂ ਵੱਧ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਲਾਡਲੀਆਂ ਐਪੀਸੋਡ ਬਹੁਤ ਹੀ ਜ਼ਿਆਦਾ ਇਮੋਸ਼ਨਲ ਐਪੀਸੋਡ ਹੈ, ਸੋ ਵੱਧ ਤੋਂ ਵੱਧ ਸ਼ੇਅਰ ਕਰੋ। Thank you ਜੀ, ਬਾਏ ਬਾਏ।